ਜੋ ਵੀ ਛੋਟੇ ਛੋਟੇ ਸੁਝਾਅ, ਛੋਟੇ ਛੋਟੇ ਸ਼ਿਕਵੇ ਜਾਂ ਸ਼ਿਕਾਇਤਾਂ ਸੀ, ਉਹ ਵੀ ਮੈਂ ਐਡ ਕਰਤੀਆਂ। ਕਿਸੇ ਵੀ ਦਫ਼ਤਰ ਦੇ ਵਿੱਚ, ਜੋ ਕਿ ਸਾਡਾ ਵਾਅਦਾ ਹੈ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ 'ਚ ਵੀ, ਪੰਜਾਬ 'ਚ ਵੀ ਇਹ ਸਾਡਾ ਵਾਅਦਾ ਹੈ, ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ 'ਚ, ਅਸੀਂ ਪਟਵਾਰੀ ਦਫ਼ਤਰਾਂ 'ਚ, ਅਸੀਂ ਬੀਡੀਓ ਦਫ਼ਤਰਾਂ 'ਚ, ਅਸੀਂ ਡੀਸੀ ਦਫ਼ਤਰਾਂ 'ਚ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ। ਸੋ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਉੱਥੇ। ਔਰ ਕਰਪਸ਼ਨ, ਕੁਛ ਕੁਛ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੜੇ ਲੈਵਲ ਤੇ ਕਰਪਸ਼ਨ ਚੱਲ ਰਹੀ ਹੈ, ਤਾਂ ਇਹ ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ। ਕਿਉਂਕਿ ਇਸ ਕੰਮ ਵਾਸਤੇ ਅਸੀਂ ਐਂਟੀ ਕਰਪਸ਼ਨ ਹੈਲਪ ਸੈਂਟਰ ਵੀ ਖੋਲ੍ਹਿਆ ਹੋਇਆ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਪੁਲਿਸ ਵਾਲੇ ਫੜੇ ਦੋ, ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾ ਚਾਰ ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ ਪੱਚੀ ਹਜ਼ਾਰ ਰੁਪਏ ਇੱਕ ਬੰਦੇ ਤੋਂ ਲੈਂਦੇ ਸੀ। ਇੱਕ ਸੌ ਦੋ ਬੰਦਿਆਂ ਤੋਂ ਪੈਸੇ ਲਏ, ਛੱਬੀ ਲੱਖ ਰੁਪਏ ਤੋਂ ਵੱਧ ਉਹਨਾਂ ਤੋਂ, ਛੱਬੀ ਲੱਖ ਦੋ ਹਜ਼ਾਰ ਨੌ ਸੌ ਛੱਬੀ ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮ੍ਹਾਂ ਕਰਾਏ, ਉਹ ਬਰਾਮਦ ਹੋਏ। ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਕੋਈ ਪੈਸੇ ਮੰਗਦਾ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, nine five zero one two zero zero two zero zero, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ। ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਹੁਣ ਤੱਕ, ਇਹ ਹੋ ਨਹੀਂ ਸਕਦਾ ਕਿ ਇੱਕ ਰੁਪਈਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸਿਫਾਰਿਸ਼ ਲੱਗੀ ਹੋਵੇ। ਸੋ ਇਸ ਕਰਕੇ ਜੇ ਕੋਈ ਪੰਜਾਬ ਦੇ ਵਿੱਚ ਪੈਸੇ ਮੰਗਦਾ ਤਾਂ ਕਿਰਪਾ ਕਰਕੇ ਇਹਦੇ 'ਚ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ, ਕਿਉਂਕਿ ਇਹ ਸਾਡਾ ਸਾਡੀ ਗਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜ੍ਹੋ, ਪੇਪਰ ਦਿਓ, ਮੈਰਿਟ 'ਚ ਆਓ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ।
ਦੋ ਗੱਲਾਂ ਅੱਜ ਮੈਂ ਹੋਰ ਜੋ ਐਡ ਕੀਤੀਆਂ ਨੇ ਜਿਹੜੀਆਂ ਅਸੀਂ ਹੁਣ, ਕਿਉਂਕਿ ਹਰ ਰੋਜ਼ ਸਿੱਖਣ ਦਾ ਮੌਕਾ ਮਿਲਦਾ ਹੈ, ਲੋਕਾਂ ਜਾ ਕੇ ਆਏ ਵੀ ਲੋਕਾਂ ਚੋਂ ਹੀ ਆ, ਰਹਿੰਦੇ ਵੀ ਲੋਕਾਂ 'ਚ ਹੀ ਆ, ਤਾਂ ਕਈ ਵਾਰੀ ਕੋਈ ਪ੍ਰੋਟੋਕਾਲ ਲੈਵਲ ਤੇ ਭਾਵੇਂ ਕੋਈ ਇਸ ਤਰ੍ਹਾਂ ਹੋ ਜਾਏ, ਨਹੀਂ ਤਾਂ ਮੈਂ ਕਿਸੇ ਨਾ ਕਿਸੇ ਲੈਵਲ ਤੇ ਲੋਕਾਂ ਨਾਲ ਇਨ ਟੱਚ ਰਹਿੰਦਾ ਹੀ ਆ, ਚਾਹੇ ਯਾਰਾਂ ਦੋਸਤਾਂ ਦੇ ਥਰੂ ਹੋਵਾਂ, ਚਾਹੇ ਪਰਿਵਾਰ ਦੇ ਥਰੂ ਹੋਈਏ। ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਊਗਾ। ਹਰ ਜ਼ਿਲ੍ਹੇ 'ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ, ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿ ਲਓ ਇਹਨੂੰ, ਉਹ ਖੋਲ੍ਹਿਆ ਜਾਊਗਾ। ਉੱਥੇ ਅਫਸਰ ਬੈਠਣਗੇ, ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ, ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹੇ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ, ਤੇਰਾ ਕੰਮ ਇੱਥੋਂ ਹੀ ਹੋ ਜਾਊਗਾ। ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ। ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ, ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ, ਜਿਹਦੇ 'ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ, ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ, ਤੁਸੀਂ ਫਲਾਣੇ ਜ਼ਿਲ੍ਹੇ 'ਚ ਕੱਲ੍ਹ ਗਏ ਸੀ ਦਫ਼ਤਰ 'ਚ, ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ 'ਚ, ਤੇ ਉਹ ਜਿਹੜਾ ਕੰਮ ਹੈ ਉਹ ਸੰਬੰਧਿਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ 'ਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰ ਲਾਂਗੇ। ਮਤਲਬ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਉਹ ਕੰਮ ਹੋਣਾ ਚਾਹੀਦਾ। ਕਾਗਜ਼ ਚਾਹੀਦੇ ਤਾਂ ਵੀ, ਜੇ ਕਾਗਜ਼ ਪੂਰੇ ਨੇ ਤਾਂ ਵੀ, ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਇੱਕ ਰਿਸਪੌਂਸ ਮਿਲਣਾ ਚਾਹੀਦਾ। ਨੰਬਰ ਇੱਕ ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ। ਨੰਬਰ ਦੋ ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ। ਹਫ਼ਤੇ 'ਚ ਦੋ ਦਿਨ, ਫਰਜ਼ ਕਰ ਲਓ ਸੋਮਵਾਰ ਤੇ ਵੀਰਵਾਰ, ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ, ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ, ਕਿ ਇਹਨਾਂ ਪਿੰਡਾਂ ਦੇ ਵਿੱਚ ਇੱਕ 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 ਦਿਨ 'ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ 'ਚ, ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ, ਰਜਿਸਟਰੀਆਂ ਨੇ, ਆਧਾਰ ਕਾਰਡ ਨੇ, ਜਨ ਜਾਤੀ ਪ੍ਰਮਾਣ ਪੱਤਰ ਹੈ, ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ, ਐਸ ਪਿੰਡ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਥ ਦੇ ਵਿੱਚ ਬੈਠਣਗੇ, ਆ ਕੇ ਆਪਣਾ ਕੰਮ ਕਰਵਾਓ। ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ।
ਦੋ, ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ, ਇਹ ਬੜੀ ਯੂਨੀਕ ਗੱਲ ਹੈ, ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇੱਦਾਂ। ਅਸੀਂ ਉਹਦੇ ਹੁਣ ਕਿਉਂਕਿ ਕੋਡ ਲੱਗਣ ਕਰਕੇ ਰੁਕਿਆ ਹੋਇਆ ਸੀ, ਹੁਣ ਅਸੀਂ ਉਹ 'ਚ ਅੱਗੇ ਹੁਣ ਵਧ ਰਹੇ ਹਾਂ। ਤਾਂ ਏ ਆਈ ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਂਦਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ 'ਤੇ ਇਹ ਦੇਖ ਸਕੂੰਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਜਿਸਟਰੀਆਂ ਹੋ ਗਈਆਂ, ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ। ਜੇ ਉਹਨੇ ਸਾਢੇ ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਤਾਂ ਪੰਜ ਰਜਿਸਟਰੀਆਂ ਕਰਤੀਆਂ, ਪਰ ਬਾਰਾਂ ਵਜੇ ਤੱਕ ਇੱਕ ਵੀ ਨਹੀਂ ਕੀਤੀ, ਉਦੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਜਿਸਟਰੀਆਂ ਕਰਾਉਣ ਵਾਲੀ ਹੈ ਨਹੀਂ ਕੋਈ। ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ 'ਤੇ ਰਹੂਗੀ, ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਤੋਂ ਬਚ ਸਕਣ।